ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੇਂ Vlog 'ਚ। ਤੇ ਅੱਜ ਦਾ Vlog ਬੜਾ ਅਮੇਜ਼ਿੰਗ ਹੋਣੇ ਵਾਲਾ ਹੈ, ਮਜ਼ੇਦਾਰ ਹੋਣੇ ਵਾਲਾ ਹੈ। ਕੁਝ ਸਪੈਸ਼ਲੀ ਆਪਾਂ ਕਰਨੇ ਵਾਲੇ ਹਾਂ ਅੱਜ ਦੇ Vlog 'ਚ, ਤੇ ਤੁਸੀਂ ਪੂਰਾ Vlog ਦੇਖਣਾ ਹੈਗਾ, ਠੀਕ ਹੈ। ਤੇ ਆ ਨਾਲ ਮੇਰੇ ਮੰਮੀ ਬੈਠੀ ਆ, ਸਿਸਟਰ ਆ, ਛੋਟਾ ਬ੍ਰਦਰ ਆ। ਆ ਛੋਟੇ ਬ੍ਰਦਰ ਦਾ ਸਪੈਸ਼ਲੀ Vlog 'ਚ ਰੋਲ ਹੋਣੇ ਵਾਲਾ ਅੱਜ, ਠੀਕ ਹੈ ਨਾ? ਕਿਉਂ? ਤੇ ਆਪਣਾ ਵੀ ਚਲੋ ਦੇਖਣਾ ਥੋੜਾ। ਤਾਂ ਟੀਵੀ ਟੂਵੀ ਲੱਗਿਆ ਹੋਇਆ ਪਿੱਛੇ, ਗਾਣੇ ਗੂਣੇ ਚੱਲਦੇ ਪਏ ਪੰਜਾਬੀ ਆਪਣੇ। ਤੇ ਅੱਜ ਅਸੀਂ ਇੱਕ ਪਲਾਨ ਕੀਤਾ ਹੈਗਾ, ਅਗਰ ਉਹ ਸਕਸੈਸ ਹੋ ਗਿਆ ਤੇ ਤੇ ਬੱਲੇ ਬੱਲੇ ਹੋ ਜਾਣੀ ਹੈ, ਨਹੀਂ ਹੋਇਆ ਤੇ ਤਾਂ ਵੀ ਬੱਲੇ ਬੱਲੇ ਹੀ ਹੈਗੀ ਆ। ਤੇ ਛੋਟੇ ਵੀਰ ਦਾ ਅੱਜ ਆਪਾਂ ਘਰ ਵਿੱਚ ਹੀ ਕਟਿੰਗ ਕਰਾਂਗੇ, ਬਾਲ ਕੱਟਾਂਗੇ ਇਹਦੇ ਨਾਲ ਦਾੜੀ ਦੀ ਥੋੜੀ ਸੈਟਿੰਗ ਸ਼ੂਟਿੰਗ ਕਰਾਂਗੇ। ਤੇ ਮਸ਼ੀਨ ਮੇਰੇ ਕੋਲ ਪਈ ਹੈਗੀ ਆ, ਮੈਂ ਲਗਾਈ ਹੈਗੀ ਆ ਚਾਰਜਰ, ਠੀਕ ਹੈ। ਤੇ ਉਹ Vlog 'ਚ ਆਪਾਂ ਦਿਖਾਣਾ ਕਿ ਸਾਡਾ ਜਿਹੜਾ ਮਿਸ਼ਨ ਹੈ, ਜਿਹੜਾ ਆਪਾਂ ਘਰ ਕਟਿੰਗ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ, ਘਰ ਸ਼ੇਵਿੰਗ ਵਗੈਰਾ ਦਾੜੀ ਵਗੈਰਾ ਸੈੱਟ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ, ਉਹ ਉਹ ਵੀ ਮਸ਼ੀਨ ਨਾਲ, ਜਿਹੜੀ ਮਸ਼ੀਨ ਆਉਂਦੀ ਹੈਗੀ ਹੈ ਦਾ ਬਾਲ ਬੂਲ ਕੱਟਣ ਤਾਈਂ। ਤੇ ਉਹ ਆਪਾਂ ਹੁਣ ਘਰ ਵਿੱਚ ਟਰਾਈ ਕਰਨ ਲੱਗੇ ਹਾਂ ਕਿ ਘਰ ਆਪਾਂ ਆਪਣੇ ਵਾਲ ਖੁਦ ਦੇ ਕੱਟ ਸਕਦੇ ਹਾਂ ਜਾਂ ਫਿਰ ਇੱਕ ਦੂਸਰੇ ਦੇ ਭਰਾ ਭਰਾ ਦੇ ਵਾਲ ਕੱਟ ਸਕਦੇ ਹਾਂ ਕਿ ਨਹੀਂ ਕੱਟ ਸਕਦੇ। ਤੇ ਅੱਜ ਆਪਾਂ ਉਹ ਮਿਸ਼ਨ ਕਰਨ ਲੱਗੇ ਹਾਂ, ਠੀਕ ਹੈ। ਤੇ ਦੇਖਣਾ ਇਸ Vlog ਦੇ ਵਿੱਚ ਉਹ ਮਿਸ਼ਨ ਸਕਸੈਸਫੁਲ ਹੁੰਦਾ ਕਿ ਨਹੀਂ ਹੁੰਦਾ, ਤੇ ਉਹੀ ਟਰਾਈ ਕਰਨ ਲੱਗੇ ਹਾਂ ਅੱਜ ਆਪਾਂ, ਠੀਕ ਹੈ। ਤੁਸੀਂ ਵੀ ਦੇਖਣਾ, ਬੜਾ ਮਜ਼ਾ ਆਉਣਾ ਹੈਗਾ। ਤੇ ਮੈਂ ਛੋਟੇ ਵੀਰ ਦੇ ਵਾਲ ਕੱਟਾਂਗਾ, ਆਪਣੀ ਮਸ਼ੀਨ ਹੈਗੀ ਹੈ ਮੇਰੇ ਕੋਲ, ਚਾਰਜਰ ਲਗਾਈ ਹੈ, ਬਸ ਦਸ ਮਿੰਟ ਤਾਈਂ, ਦਸ ਮਿੰਟ ਹੋਰ ਲੱਗਣੇ, ਚਾਰਜਰ ਹੋ ਜਾਣੀ। ਇੱਕ ਘੰਟਾ ਹੋ ਗਿਆ ਚਾਰਜਰ ਲਗਾਏ ਨੂੰ ਸੈੱਲ ਨੂੰ। ਤੇ ਫਿਰ ਆਟੋਮੈਟਿਕ ਆਪਾਂ ਪਲੈਨਿੰਗ ਕਰ ਦਿੰਦੇ ਆ, ਵਾਲ ਵੂਲ ਦੇਖਣੇ ਆ ਮਿਸ਼ਨ ਸਾਡਾ ਸਕਸੈਸ ਹੁੰਦਾ ਕਿ ਨਹੀਂ ਹੁੰਦਾ, ਠੀਕ ਹੈ ਨਾ। ਤੇ ਤੁਸੀਂ Vlog ਦੇ ਨਾਲ ਬਣੇ ਰਹਿਣਾ, ਬੜਾ ਮਜ਼ਾ ਆਉਣਾ, ਠੀਕ ਹੈ। ਲਾਸਟ ਤੱਕ ਬਣੇ ਰਹੋ, ਓਕੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਸ ਦਸ ਮਿੰਟ ਰੁਕੋ, ਫਿਰ ਮਿਲਦਾ ਤੁਹਾਨੂੰ ਥੋੜੀ ਦੇਰ ਬਾਅਦ। ਹਾਂਜੀ ਦੋਸਤੋ, ਆ ਚੁੱਕੇ ਆਪਾਂ ਦਸ ਮਿੰਟ ਬਾਅਦ ਵਾਪਸ ਆਪਣੀ ਲੋਕੇਸ਼ਨ ਤੇ। ਆ ਮੇਰੇ ਕੋਲ ਮਸ਼ੀਨ ਹੈਗੀ ਆ ਤੇ ਆ ਭਰਾ ਬੈਠਾ ਹੈਗਾ, ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਣਾ। ਆ ਭਰਾ ਬੈਠਾ ਹੈਗਾ ਤੇ ਬਸ ਇਹਦੀ ਹੀ ਕਟਿੰਗ ਕਰਨ ਲੱਗੇ ਆਪਾਂ। ਪੂਰਾ Vlog ਦੇਖ, ਬੜਾ ਮਜ਼ਾ ਆਣੇ ਵਾਲਾ, ਠੀਕ ਹੈ। ਆਪਣਾ ਵੀਰ ਬੈਠਾ ਹੈਗਾ ਜਿਹਦੀ ਆਪਾਂ ਕਟਿੰਗ ਕਰਨੀ ਹੈਗੀ ਆ। ਇਹਦੀ ਦਾੜੀ ਵੀ ਕਾਫੀ ਵੱਡੀ ਹੈਗੀ ਆ, ਆ ਇੰਨੇ ਇੰਨੇ ਵਾਲ ਹੈਗੇ ਇਹਦੇ ਪੂਰੇ ਸਾਈਡਾਂ 'ਚ ਕੱਟ ਕੱਟ ਦੇਣੇ ਹੈਗੇ ਆ। ਆਹ ਮਸ਼ੀਨ ਨਾਲ ਜੀ। ਆਹ ਨੰਬਰ ਪਿਆ ਸਾਡੇ ਕੋਲ, ਇੱਕ ਦੋ ਚਾਰ ਨੰਬਰ ਪਿਆ। ਮਸ਼ੀਨ ਹੋ ਗਈ ਹੈ ਚਾਰਜਰ। ਕਿੱਦਾਂ ਦੀ ਕਟਿੰਗ ਕਰਵਾਉਣਾ ਚਾਹੁੰਦੇ ਤੁਸੀਂ? ਹੈਂ, ਫੌਜੀ ਕਟਿੰਗ? ਤਾਂ ਆਪਣੀ ਲੋਕੇਸ਼ਨ ਹੈਗੀ ਹੈ ਜੀ ਜਿੱਥੇ ਮੈਂ ਬਿਠਾਇਆ ਹੈਗਾ, ਸਾਡਾ ਗੇਟ ਹੈਗਾ, ਤਾਂ ਆਹ ਬਰਾਂਡੇ 'ਚ ਬਿਠਾਇਆ ਹੈਗਾ। ਟਰਾਈ ਕਰਨੇ ਆ ਫਸਟ ਟਾਈਮ ਆਪਣੀ ਮਸ਼ੀਨ ਨਾਲ ਇਹਦੀ ਕਿੱਦਾਂ ਦੀ ਕਟਿੰਗ ਹੁੰਦੀ ਹੈ ਤੇ ਕਿੱਦਾਂ ਦੀ ਸ਼ੇਵਿੰਗ ਹੁੰਦੀ ਹੈ, ਤੇ ਉਹਦੀ ਫੋਟੋ ਬਾਅਦ ਚੋਂ ਮੈਂ ਲਗਾਵਾਂਗਾ ਵੀਡੀਓ ਦੇ ਨਾਲ ਹੀ, ਠੀਕ ਹੈ। ਤੇ ਪਹਿਲੇ ਮੈਂ ਸਟਾਰਟ ਕਰ ਦੇਣਾ ਹੈ, ਠੀਕ ਹੈ।
ਹਾਂਜੀ, ਇਹ ਦੇਖੋ, ਸਾਡੀ ਹੋ ਗਈ ਹੈ ਕਟਿੰਗ। ਕਿੱਦਾਂ ਦੀ ਕਟਿੰਗ ਹੋਈ ਹੈ, ਦੱਸਿਓ ਕਮੈਂਟ ਕਰਕੇ ਜ਼ਰੂਰ। ਕਟਿੰਗ ਕਾਫੀ ਫੌਜੀ ਕਟਿੰਗ ਆਪਾਂ ਕਰਤੀ ਹੈ, ਸ਼ੇਵ ਵੀ ਕਰਤੀ ਹੈ। ਛਾਤੀ ਦੇ ਵਾਲ ਕੱਟਣੇ ਹੈਗੇ ਆ, ਫਿਰ ਕੱਸਾਂ ਦੇ ਵੀ ਕੱਟਣੇ ਹੈਗੇ ਵਾਲ ਹੈ। ਸਮਾਰਟ ਲੱਗਿਆ ਦਾ ਨਾ, ਕਾਫੀ ਜ਼ਿਆਦਾ ਸਮਾਰਟ ਲੱਗਿਆ ਦਾ। ਚਲੋ ਕੱਸਾਂ ਦੇ ਵਾਲ ਕੱਟਣੇ, ਇਹ ਵੀ ਵਾਲ ਕੱਟਣੇ ਨੇ। ਚਲੋ ਦੋਸਤੋ, ਇਹ ਸਾਡਾ ਮਿਸ਼ਨ ਸੀਗਾ, ਮਿਸ਼ਨ ਸਕਸੈਸ ਹੋ ਗਿਆ। ਆ ਮਸ਼ੀਨ ਮੈਂ ਅ, ਅੱਧਾ ਘੰਟਾ ਚਾਰਜਰ ਲਗਾਈ ਸੀਗੀ, ਅੱਧਾ ਘੰਟਾ ਇਹਨੂੰ ਕੱਟਦਾ ਹੈਗਾ। ਇੱਕ ਬੰਦੇ ਦੀ ਕਟਿੰਗ, ਸ਼ੇਵ ਸਭ ਕੁਝ ਕਰਤਾ ਹੈ ਤੇ ਵਧੀਆ ਲੱਗਿਆ। ਤੇ ਤੁਹਾਨੂੰ ਤੁਸੀਂ ਇੰਜੋਏ ਕੀਤਾ ਹੋਣਾ ਫੁੱਲ ਵੀਡੀਓ ਤੇ। ਤੇ ਹੁਣ ਚਲੋ ਆਪਾਂ ਆ ਨਹਾ ਦਿੰਦੇ ਹਾਂ ਇਹਨੂੰ। ਨਹਾਉਣਾ ਹੈਗਾ, ਨਹਾ ਧੋ ਕੇ ਫ੍ਰੀ ਹੋਣੇ ਆ, ਫਿਰ ਕਿਤੇ ਘੁੰਮਣ ਦਾ ਪਲਾਨ ਬਣਾਉਂਦੇ ਆ। ਠੀਕ ਹੈ ਦੋਸਤੋ, ਅੱਜ ਤਾਂ ਇੰਨਾ ਹੀ। Vlog ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਵੀਡੀਓ ਲਾਈਕ ਕਰ ਦਿਓ। ਠੀਕ ਹੈ, ਬਾਏ ਕਰਦੇ ਸਾਰਿਆਂ ਨੂੰ। ਓਕੇ, ਲਾਈਕ ਕਰ ਦਿਓ ਵੀਡੀਓ ਨੂੰ, ਹੈਂ। ਚੰਗਾ, ਫਿਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ।